ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕਾਰਨੀ ਵੱਲੋਂ ਆਟੋਮੈਟਿਕ ਟੈਕਸ ਫ਼ਾਇਲਿੰਗ ਸਿਸਟਮ ਸ਼ੁਰੂ ਕਰਨ ਦਾ ਐਲਾਨ, ਸਕੂਲ ਫ਼ੂਡ ਪ੍ਰੋਗਰਾਮ ਨੂੰ ਵੀ ਸਥਾਈ ਬਣਾਏਗੀ ਕੈਨੇਡਾ ਦੀ ਫੈਡਰਲ ਸਰਕਾਰ। ਭਲਕ ਤੋਂ ਸ਼ੁਰੂ ਹੋਵੇਗਾ ਅਨੀਤਾ ਆਨੰਦ ਦਾ ਤਿੰਨ ਦੇਸ਼ਾਂ ਦਾ ਦੌਰਾ, ਭਾਰਤ ਤੋਂ ਬਾਅਦ ਸਿੰਗਾਪੁਰ ਤੇ ਚੀਨ ਜਾਣਗੇ ਅਨੀਤਾ ਆਨੰਦ। ਸਤੰਬਰ 'ਚ ਕੈਨੇਡੀਅਨ ਅਰਥਚਾਰੇ 'ਚ ਸ਼ਾਮਲ ਹੋਈਆਂ 60,000 ਨੌਕਰੀਆਂ, ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਨੇ ਅਰਥਸ਼ਾਸਤਰੀਆਂ ਨੂੰ ਕੀਤਾ ਖੁਸ਼। ਤਨਖਾਹ ਦੇ ਸਬੂਤ ਤੋਂ ਬਿਨਾਂ ਪੀਆਰ ਅਰਜ਼ੀਆਂ ਰੱਦ ਕਰ ਰਿਹਾ ਏ ਕੈਨੇਡਾ, ਹੁਣ ਨਗਦ ਤਨਖਾਹ ਵਾਲੇ ਨਹੀਂ ਬਣ ਸਕਣਗੇ ਕੈਨੇਡਾ ਦੇ ਸਥਾਈ ਨਿਵਾਸੀ। ਲਿਬਰਲ ਸਰਕਾਰ ਨੇ ਘੱਟ ਆਮਦਨ ਵਾਲੇ ਕੈਨੇਡੀਅਨਜ਼ ਲਈ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਆਟੋਮੈਟਿਕ ਟੈਕਸ ਫ਼ਾਇਲਿੰਗ ਪ੍ਰਣਾਲੀ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਸਕੂਲ ਫ਼ੂਡ ਪ੍ਰੋਗਰਾਮ ਨੂੰ ਵੀ ਸਥਾਈ ਬਣਾਇਆ ਜਾ ਰਿਹਾ ਹੈ। ਇਹ ਕਦਮ ਆਉਣ ਵਾਲੇ ਫੈਡਰਲ ਬਜਟ ਤੋਂ ਪਹਿਲਾਂ ਚੁੱਕੇ ਜਾ ਰਹੇ ਨੇ ਅਤੇ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਇਹ ਕਦਮ ਦੇਸ਼ ਦੇ ਸਭ ਤੋਂ ਹਾਸ਼ੀਆਗਤ ਲੋਕਾਂ ਦੀ ਮਦਦ ਕਰਨਗੇ। ਆਪਣੇ ਚੋਣ ਹਲਕੇ ਓਨਟਾਰੀਓ ਦੇ ਨੇਪੀਅਨ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ Mark Carney ਨੇ ਇਹ ਐਲਾਨ ਕੀਤੇ। ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਕੈਨੇਡਾ ਸਟਰੋਂਗ ਪਾਸ ਨੂੰ ਛੁੱਟੀਆਂ ਦੇ ਸੀਜ਼ਨ ਅਤੇ 2026 ਦੀਆਂ ਗਰਮੀਆਂ ਤੱਕ ਵਧਾਇਆ ਜਾਵੇਗਾ। ਉਹਨਾਂ ਨੇ ਮੰਨਿਆ ਕਿ ਆਉਣ ਵਾਲੇ ਬਜਟ 'ਚ ਜ਼ਿੰਮੇਵਾਰ ਅਤੇ ਹਕੀਕਤ ਆਧਾਰਿਤ ਫੈਸਲੇ ਲੈਣੇ ਪੈਣਗੇ, ਜਿਨ੍ਹਾਂ ਵਿੱਚ ਕੁਝ ਔਖੇ ਫੈਸਲੇ ਵੀ ਹੋ ਸਕਦੇ ਨੇ। ਕਾਰਨੀ ਨੇ ਕਿਹਾ ਕਿ ਅਸੀਂ ਵਿਵਹਾਰਕ ਫੈਸਲੇ ਲਵਾਂਗੇ ਤਾਂ ਜੋ ਅਸੀਂ ਉਹਨਾਂ ਪ੍ਰੋਗਰਾਮਾਂ ਤੇ ਪਹਿਲ ਕਦਮੀਆਂ ਦੀ ਰੱਖਿਆ ਕਰ ਸਕੀਏ ਜੋ ਸਾਡੇ ਸਮਾਜ ਦੇ ਸਭ ਤੋਂ ਕਮਜ਼ੋਰ ਲੋਕਾਂ ਦਾ ਸਮਰਥਨ ਕਰਦੇ ਨੇ। ਅਸੀਂ ਅਜਿਹੇ ਪ੍ਰੋਗਰਾਮ ਬਣਾਵਾਂਗੇ ਜੋ ਲੋਕਾਂ ਨੂੰ ਅੱਗੇ ਵਧਣ 'ਚ ਸਹਾਇਤਾ ਕਰਨਗੇ। ਆਟੋਮੈਟਿਕ ਟੈਕਸ ਫ਼ਾਇਲਿੰਗ ਸਿਸਟਮ ਦਾ ਪਹਿਲੀ ਵਾਰ ਐਲਾਨ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਨੇ 2020 ਦੀ ਥਰੋਨ ਸਪੀਚ 'ਚ ਕੀਤਾ ਸੀ ਤੇ 2023 ਦੇ ਬਜਟ 'ਚ ਸਰਕਾਰ ਨੇ ਇਸ ਨੂੰ ਲਾਗੂ ਕਰਨ ਦੀ ਪੱਕੀ ਵਚਨਬੱਧਤਾ ਕੀਤੀ ਸੀ। ਕਾਨੂੰਨ ਅਨੁਸਾਰ ਟੈਕਸ ਦੇਣ ਵਾਲੇ ਲੋਕਾਂ ਨੂੰ ਹਰ ਸਾਲ CRA ਕੋਲ ਰਿਟਰਨ ਫਾਈਲ ਕਰਨ ਦੀ ਲੋੜ ਹੁੰਦੀ ਹੈ, ਪਰ ਬਹੁਤ ਸਾਰੇ ਘੱਟ ਆਮਦਨ ਵਾਲੇ ਲੋਕ, ਖਾਸ ਕਰਕੇ ਜਿਹੜੇ ਸਰਕਾਰੀ ਮਦਦ ਤੇ ਨਿਰਭਰ ਨੇ, ਇਹ ਸਮਝਦੇ ਨੇ ਕਿ ਉਹਨਾਂ ਦੀ ਤਾਂ ਟੈਕਸ ਦੀ ਕੋਈ ਦੇਣਦਾਰੀ ਨਹੀਂ, ਇਸ ਲਈ ਉਹ ਟੈਕਸ ਰਿਟਰਨ ਨਹੀਂ ਭਰਦੇ। ਕਾਰਨੀ ਨੇ ਕਿਹਾ ਕਿ ਘੱਟੋ ਘੱਟ ਜਦੋਂ ਆਮਦਨ ਵਾਲੇ ਲੋਕ ਆਪਣੀ ਰਿਟਰਨ ਨਹੀਂ ਭਰਦੇ ਤਾਂ ਉਹ ਅਕਸਰ ਉਹਨਾਂ ਸਰਕਾਰੀ ਲਾਭਾਂ ਤੋਂ ਵੀ ਵਾਂਝੇ ਰਹਿ ਜਾਂਦੇ ਜੋ ਉਹਨਾਂ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਇਹਨਾਂ ਲਾਭਾਂ 'ਚ GST ਤੇ HST tax credit, Canada child benefit, Canada workers benefit, disability benefit ਅਤੇ ਡਿਸੇਬਿਲਟੀ ਟੈਕਸ ਕ੍ਰੈਡਿਟ ਸ਼ਾਮਲ ਨੇ। ਕਾਰਨੀ ਨੇ ਮਿਸਾਲ ਦੇ ਕੇ ਦੱਸਿਆ ਕਿ ਜੇਕਰ ਕੋਈ ਇਕੱਲੀ ਮਾਂ ਦੋ ਛੋਟੇ ਬੱਚਿਆਂ ਨਾਲ ਪਾਰਟ ਟਾਈਮ ਨੌਕਰੀ ਕਰਕੇ ਸਿਰਫ $15,000 ਕਮਾ ਰਹੀ ਹੋਵੇ ਤਾਂ ਉਹ ਫੈਡਰਲ ਤੇ ਸੂਬਾਈ ਪੱਧਰ ਤੇ ਲਗਭਗ $25,000 ਤੱਕ ਦੇ ਫਾਇਦੇ ਲੈ ਸਕਦੀ ਹੈ। ਇਸ ਦੇ ਲਈ ਸ਼ਰਤ ਹੈ ਕਿ ਉਹ ਸਿਰਫ ਟੈਕਸ ਰਿਟਰਨ ਭਰਦੀ ਹੋਵੇ। ਪ੍ਰਧਾਨ ਮੰਤਰੀ ਦਫ਼ਤਰ ਨੇ ਕਿਹਾ ਕਿ ਆਟੋਮੈਟਿਕ ਬੈਨੀਫਿਟ ਫ਼ਾਇਲਿੰਗ ਸਿਸਟਮ 2026 ਦੇ ਟੈਕਸ ਸਾਲ 'ਚ ਸ਼ੁਰੂ ਹੋ ਜਾਵੇਗਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ 2028 ਤੱਕ 5.5 ਮਿਲੀਅਨ ਘੱਟ ਆਮਦਨ ਵਾਲੇ ਕੈਨੇਡੀਅਨਸ ਤੱਕ ਪਹੁੰਚ ਜਾਵੇਗਾ। 2024 ਦੀ ਸਪਰਿੰਗ 'ਚ ਲਿਬਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਇੱਕ ਰਾਸ਼ਟਰੀ ਸਕੂਲ ਫ਼ੂਡ ਪ੍ਰੋਗਰਾਮ ਦੀ ਫੰਡਿੰਗ ਲਈ 5 ਸਾਲਾਂ 'ਚ 1 ਬਿਲੀਅਨ ਡਾਲਰ ਪ੍ਰਦਾਨ ਕਰੇਗੀ, ਜੋ ਇੱਕ ਸਾਲ 'ਚ 4 ਲੱਖ ਤੋਂ ਵਧੇਰੇ ਬੱਚਿਆਂ ਨੂੰ ਭੋਜਨ ਪ੍ਰਦਾਨ ਕਰੇਗਾ। ਕਾਰਨੀ ਨੇ ਕਿਹਾ ਕਿ ਪ੍ਰੋਗਰਾਮ ਸ਼ੁਰੂ ਹੋਣ ਤੋਂ ਬਾਅਦ ਇਸ ਨੇ ਸਾਲਾਨਾ 4 ਲੱਖ ਬੱਚਿਆਂ ਨੂੰ ਭੋਜਨ ਪ੍ਰਦਾਨ ਕੀਤਾ ਹੈ, ਜਿਸ ਨਾਲ ਦੋ ਬੱਚਿਆਂ ਵਾਲੇ ਮਾਪਿਆਂ ਨੂੰ ਪ੍ਰਤੀ ਸਾਲ ਲਗਭਗ $800 ਦੀ ਬਚਤ ਹੋਈ ਹੈ। ਕਾਰਨੀ ਨੇ ਕਿਹਾ ਕਿ ਫੂਡ ਪ੍ਰੋਗਰਾਮ ਨੂੰ ਸਥਾਈ ਬਣਾਉਣ ਲਈ ਉਹਨਾਂ ਦੀ ਸਰਕਾਰ ਫੰਡਿੰਗ ਵਧਾਏਗੀ ਤੇ ਕਾਨੂੰਨ ਲਿਆਏਗੀ। Mark Carney ਨੇ ਇਹ ਵੀ ਐਲਾਨ ਕੀਤਾ ਕਿ ਕੈਨੇਡਾ ਸਟਰੋਂਗ ਪਾਸ ਨੂੰ 12 ਦਸੰਬਰ ਤੋਂ 15 ਜਨਵਰੀ ਤੱਕ ਵਧਾਇਆ ਜਾਵੇਗਾ, ਤਾਂ ਜੋ ਆਉਣ ਵਾਲੇ ਛੁੱਟੀਆਂ ਦੇ ਸੀਜ਼ਨ ਦੌਰਾਨ ਲੋਕ ਇਸ ਦਾ ਲਾਭ ਲੈ ਸਕਣ। ਇਸ ਤੋਂ ਇਲਾਵਾ ਇਹ ਪਾਸ 2026 ਦੀਆਂ ਗਰਮੀਆਂ ਲਈ ਵੀ ਦੁਬਾਰਾ ਚਲਾਇਆ ਜਾਵੇਗਾ। ਇਹ ਪਾਸ ਪਹਿਲੀ ਵਾਰੀ 2025 ਦੀਆਂ ਗਰਮੀਆਂ ਲਈ ਬਣਾਇਆ ਗਿਆ ਸੀ, ਜਿਸ ਦਾ ਉਦੇਸ਼ ਘਰੇਲੂ ਟੂਰਿਜ਼ਮ ਨੂੰ ਹੁਲਾਰਾ ਦੇਣਾ ਸੀ। ਇਸ ਰਾਹੀਂ ਲੋਕਾਂ ਲਈ ਕੈਨੇਡਾ ਦੀਆਂ ਇਤਿਹਾਸਕ ਥਾਵਾਂ ਅਤੇ ਪਾਰਕਾਂ ਨੂੰ ਮੁਫਤ ਕੀਤਾ ਗਿਆ ਸੀ ਤੇ ਨੌਜਵਾਨਾਂ ਲਈ ਰੇਲ ਯਾਤਰਾ ਸਸਤੀ ਬਣਾਈ ਗਈ ਸੀ। ਇਹ ਪਾਸ 2 ਸਤੰਬਰ ਨੂੰ ਸਮਾਪਤ ਹੋ ਗਿਆ ਸੀ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਐਲਾਨ ਕੀਤਾ ਕਿ ਉਹ ਆਪਣੇ ਤਿੰਨ ਦੇਸ਼ਾਂ ਦੇ ਦੌਰੇ ਲਈ ਭਾਰਤ, ਚੀਨ ਅਤੇ ਸਿੰਗਾਪੁਰ ਜਾਣਗੇ। ਆਨੰਦ ਨੇ ਕਿਹਾ ਕਿ ਕੈਨੇਡਾ ਨੂੰ ਮਜ਼ਬੂਤ ਕਰਨ ਲਈ ਸਾਨੂੰ ਵਿਦੇਸ਼ਾਂ 'ਚ ਸਥਿਰ ਭਾਈਵਾਲੀ ਦੀ ਲੋੜ ਹੈ। ਅਸੀਂ ਭਾਰਤ, ਸਿੰਗਾਪੁਰ ਤੇ ਚੀਨ ਨਾਲ ਸਹਿਯੋਗ ਵਧਾ ਰਹੇ ਹਾਂ। ਅਸੀਂ ਹਿੰਦ ਪ੍ਰਸ਼ਾਂਤ ਦੇਸ਼ਾਂ ਤੇ ਉਹਨਾਂ ਦੀਆਂ ਅਰਥ ਵਿਵਸਥਾਵਾਂ ਲਈ ਕੈਨੇਡਾ ਨੂੰ ਇੱਕ ਭਰੋਸੇਮੰਦ ਭਾਈਵਾਲ ਵਜੋਂ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਨੂੰ ਅੱਗੇ ਵਧਾਉਣ ਲਈ ਕੰਮ ਕਰਾਂਗੇ। ਆਨੰਦ ਦਾ ਤਿੰਨ ਦੇਸ਼ਾਂ ਦਾ ਦੌਰਾ 12 ਅਕਤੂਬਰ ਤੋਂ 17 ਅਕਤੂਬਰ ਤੱਕ ਚੱਲੇਗਾ। ਅਨੀਤਾ ਆਨੰਦ ਨਵੀਂ ਦਿੱਲੀ 'ਚ ਆਪਣੇ ਹਮਰੁਤਬਾ ਐਸ ਜੈ ਸ਼ੰਕਰ ਅਤੇ ਕੇਂਦਰੀ ਵਣਜ ਤੇ ਉਦਯੋਗ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕਰਨਗੇ। ਕੈਨੇਡਾ ਦੀ ਵਿਦੇਸ਼ ਮੰਤਰੀ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਵਪਾਰ ਵਿਭਿੰਨਤਾ, ਊਰਜਾ ਤਬਦੀਲੀ ਤੇ ਸੁਰੱਖਿਆ ਵਰਗੇ ਮੁੱਦਿਆਂ ਤੇ ਰਣਨੀਤਿਕ ਸਹਿਯੋਗ ਲਈ ਇੱਕ ਢਾਂਚਾ ਸਥਾਪਿਤ ਕਰਨਾ ਹੈ। ਆਪਣੇ ਭਾਰਤ ਦੌਰੇ ਦੇ ਦੂਜੇ ਪੜਾਅ 'ਚ ਅਨੀਤਾ ਆਨੰਦ ਮੁੰਬਈ ਦਾ ਦੌਰਾ ਕਰਨਗੇ ਤੇ ਕੈਨੇਡੀਅਨ ਤੇ ਭਾਰਤੀ ਫਰਮਾਂ ਨਾਲ ਮੁਲਾਕਾਤ ਕਰਨਗੇ, ਜੋ ਦੋਵਾਂ ਦੇਸ਼ਾਂ 'ਚ ਨਿਵੇਸ਼, ਰੁਜ਼ਗਾਰ ਸਿਰਜਣ ਤੇ ਆਰਥਿਕ ਮੌਕਿਆਂ ਦਾ ਸਮਰਥਨ ਕਰਨ ਲਈ ਕੰਮ ਕਰ ਰਹੀਆਂ ਨੇ। ਉਹ ਭਾਰਤ ਦੌਰੇ ਤੋਂ ਬਾਅਦ ਸਿੰਗਾਪੁਰ ਤੇ ਚੀਨ ਜਾਣਗੇ। ਬੀਜਿੰਗ 'ਚ ਉਹ ਆਪਣੇ ਚੀਨੀ ਹਮਰੁਤਬਾ ਵਾਂਗ ਯੀ ਨਾਲ ਮੁਲਾਕਾਤ ਕਰਨਗੇ। ਹਾਲ ਹੀ ਦੇ ਮਹੀਨਿਆਂ 'ਚ ਆਟਵਾ ਅਤੇ ਨਵੀਂ ਦਿੱਲੀ ਵਿਚਾਲੇ ਕੂਟਨੀਤਿਕ ਸੰਪਰਕ 'ਚ ਲਗਾਤਾਰ ਵਾਧਾ ਹੋਇਆ ਹੈ। ਅਗਸਤ 2025 'ਚ ਕੈਨੇਡਾ ਤੇ ਭਾਰਤ ਨੇ ਇੱਕ ਦੂਜੇ ਦੀਆਂ ਰਾਜਧਾਨੀਆਂ 'ਚ ਨਵੇਂ ਹਾਈ ਕਮਿਸ਼ਨਰ ਨਿਯੁਕਤ ਕੀਤੇ ਨੇ, ਜੋ ਕੂਟਨੀਤਿਕ ਸਬੰਧਾਂ 'ਚ ਨਵੀਂ ਮਹੱਤਵਪੂਰਨ ਗਰਮਾਹਟ ਦਾ ਸੰਕੇਤ ਦਿੰਦੇ ਨੇ। ਇਹ ਘਟਨਾਕ੍ਰਮ ਤਣਾਅ ਦੇ ਇੱਕ ਦੌਰ ਤੋਂ ਬਾਅਦ ਆਇਆ, ਜਿੱਥੇ ਆਟਵਾ ਨੇ ਨਵੀਂ ਦਿੱਲੀ ਤੇ ਵੈਨਕੂਵਰ 'ਚ ਇੱਕ ਕੈਨੇਡੀਅਨ ਨਾਗਰਿਕ ਦੀ ਹੱਤਿਆ ਦਾ ਦੋਸ਼ ਲਗਾਇਆ ਸੀ। ਭਾਰਤ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਕਹਿ ਕੇ ਖਾਰਜ ਕਰ ਦਿੱਤਾ ਤੇ ਕੈਨੇਡਾ ਨੂੰ ਅਪੀਲ ਕੀਤੀ ਕਿ ਉਹ ਆਪਣੀ ਖੁਦ ਦੀ ਸੁਰੱਖਿਆ ਤੇ ਭਾਰਤ ਦੀ ਪ੍ਰਭੂਸੱਤਾ ਲਈ ਨੁਕਸਾਨਦੇਹ ਤੱਤਾਂ ਨੂੰ ਪਨਾਹ ਨਾ ਦੇਵੇ। ਕ੍ਰਿਸਟੋਫਰ ਕੂਟਰ ਨੂੰ ਭਾਰਤ 'ਚ ਕੈਨੇਡਾ ਦੇ ਹਾਈ ਕਮਿਸ਼ਨਰ ਤੇ ਦਿਨੇਸ਼ ਕੇ ਪਟਨਾਇਕ ਨੂੰ ਕੈਨੇਡਾ 'ਚ ਭਾਰਤ ਦੇ ਹਾਈ ਕਮਿਸ਼ਨਰ ਵਜੋਂ ਨਿਯੁਕਤ ਕਰਨ ਦਾ ਐਲਾਨ ਅਗਸਤ ਦੇ ਅਖੀਰ 'ਚ ਕੀਤਾ ਗਿਆ ਸੀ, ਜੋ ਦੋਵਾਂ ਦੇਸ਼ਾਂ ਵਿਚਾਲੇ ਕੂਟਨੀਤਿਕ ਸੇਵਾਵਾਂ ਨੂੰ ਬਹਾਲ ਕਰਨ ਵੱਲ ਇੱਕ ਕਦਮ ਮੰਨਿਆ ਜਾ ਰਿਹਾ ਹੈ। ਕੈਨੇਡਾ ਅਤੇ ਭਾਰਤ ਦੇ 75 ਸਾਲਾਂ ਤੋਂ ਵੱਧ ਸਮੇਂ ਦੇ ਕੂਟਨੀਤਿਕ ਸਬੰਧ ਰਹੇ ਨੇ ਤੇ ਸਹਿਯੋਗ ਦਾ ਇੱਕ ਲੰਬਾ ਇਤਿਹਾਸ ਰਿਹਾ ਹੈ।
ਕੈਨੇਡਾ ਸਰਕਾਰ ਦਾ ਮੰਨਣਾ ਹੈ ਕਿ ਭਾਰਤ ਜਲਦੀ ਹੀ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਜਾਵੇਗਾ ਅਤੇ ਉਹ ਖੇਤੀਬਾੜੀ, ਮਹੱਤਵਪੂਰਨ ਖਣਿਜਾਂ ਅਤੇ ਊਰਜਾ ਖੇਤਰਾਂ 'ਚ ਆਪਣੇ ਸਬੰਧਾਂ ਨੂੰ ਵਧਾਉਣ ਲਈ ਵਚਨਬੱਧ ਹੈ। ਇੱਕ ਕੈਨੇਡੀਅਨ ਸਰਕਾਰੀ ਰੀਡਆਊਟ 'ਚ ਕਿਹਾ ਗਿਆ ਹੈ ਕਿ 2024 'ਚ ਭਾਰਤ ਕੈਨੇਡਾ ਦਾ ਸੱਤਵਾਂ ਸਭ ਤੋਂ ਵੱਡਾ ਵਸਤੂਆਂ ਤੇ ਸੇਵਾਵਾਂ ਦਾ ਵਪਾਰਕ ਭਾਈਵਾਲ ਸੀ, ਜਿਸ ਦਾ ਦੋ ਪੱਖੀ ਵਪਾਰ 33.9 ਬਿਲੀਅਨ ਡਾਲਰ ਤੱਕ ਪਹੁੰਚ ਗਿਆ, ਜਦਕਿ ਭਾਰਤ ਨੂੰ ਕੈਨੇਡਾ ਦਾ ਮਾਲ ਨਿਰਯਾਤ 5.3 ਬਿਲੀਅਨ ਡਾਲਰ ਸੀ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਕੈਨੇਡਾ ਦੀ ਅਰਥ ਵਿਵਸਥਾ 'ਚ ਸਤੰਬਰ ਮਹੀਨੇ 'ਚ 60,000 ਨੌਕਰੀਆਂ ਸ਼ਾਮਲ ਹੋਈਆਂ ਨੇ, ਜੋ ਕਿ ਉਮੀਦ ਤੋਂ ਕਾਫੀ ਵੱਧ ਨੇ। ਇਹਨਾਂ ਨੌਕਰੀਆਂ 'ਚੋਂ ਵੱਡੀ ਗਿਣਤੀ ਉਦਯੋਗ ਖੇਤਰ, ਖਾਸ ਕਰਕੇ ਮੈਨੂਫੈਕਚਰਿੰਗ ਸੈਕਟਰ ਤੋਂ ਸੀ। ਇਹ ਉਹੀ ਖੇਤਰ ਹੈ ਜੋ ਅਮਰੀਕਾ ਨਾਲ ਚੱਲ ਰਹੀ ਟੈਰਿਫ ਲੜਾਈ ਕਾਰਨ ਪਿਛਲੇ ਕੁਝ ਮਹੀਨਿਆਂ 'ਚ ਬਹੁਤ ਘਾਟਾ ਦੇਖ ਚੁੱਕਾ ਹੈ। ਅੰਕੜਿਆਂ ਅਨੁਸਾਰ ਮੈਨੂਫੈਕਚਰਿੰਗ 'ਚ 28,000 ਨੌਕਰੀਆਂ ਵਧੀਆਂ ਨੇ। ਇਹ ਜਨਵਰੀ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਸ ਖੇਤਰ 'ਚ ਰੁਜ਼ਗਾਰ ਵਧਿਆ ਹੈ। ਇਸ ਨੌਕਰੀ ਵਾਧੇ ਦਾ ਵੱਡਾ ਹਿੱਸਾ ਓਨਟਾਰੀਓ ਅਤੇ ਅਲਬਰਟਾ 'ਚ ਦੇਖਣ ਨੂੰ ਮਿਲਿਆ, ਜਿੱਥੇ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਅਗਸਤ ਤੱਕ 58,000 ਮੈਨੂਫੈਕਚਰਿੰਗ ਨੌਕਰੀਆਂ ਖਤਮ ਹੋਈਆਂ ਸਨ। ਉੱਥੇ ਹੁਣ ਇਹ ਵਾਧਾ ਕੁਝ ਹੱਦ ਤੱਕ ਉਸ ਘਾਟ ਨੂੰ ਪੂਰਾ ਕਰਦਾ ਹੈ। ਬੇਰੁਜ਼ਗਾਰੀ ਦਰ ਅਗਸਤ ਵਾਂਗ ਹੀ 7.1% ਤੇ ਕਾਇਮ ਰਹੀ, ਕਿਉਂਕਿ ਹੋਰ ਲੋਕ ਵੀ ਰੁਜ਼ਗਾਰ ਦੀ ਭਾਲ 'ਚ ਜੌਬ ਮਾਰਕੀਟ 'ਚ ਆਏ। ਹਾਲਾਂਕਿ ਪਾਰਟ ਟਾਈਮ ਨੌਕਰੀਆਂ 'ਚ 46,000 ਦੀ ਕਮੀ ਆਈ, ਪਰ 1,06,000 ਫੁੱਲ ਟਾਈਮ ਨੌਕਰੀਆਂ ਵਧ ਗਈਆਂ। BMO ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਕਿ ਇਹ ਰਿਪੋਰਟ ਉਮੀਦਾਂ ਤੋਂ ਕਾਫੀ ਵਧੀਆ ਹੈ ਤੇ ਇਹ ਪਿਛਲੇ ਮਹੀਨੇ ਦੇ ਕਮਜ਼ੋਰ ਅੰਕੜਿਆਂ ਦੀ ਕਾਫੀ ਹੱਦ ਤੱਕ ਰਿਕਵਰੀ ਕਰਦੀ ਹੈ। ਪਰ ਉਹਨਾਂ ਇਹ ਵੀ ਦਰਸਾਇਆ ਕਿ ਜਨਵਰੀ ਤੋਂ ਹੁਣ ਤੱਕ ਨੌਕਰੀਆਂ 'ਚ ਕੁੱਲ ਮਿਲਾ ਕੇ ਸਿਰਫ 0.1% ਦਾ ਵਾਧਾ ਹੋਇਆ ਹੈ। ਇਸ ਤੋਂ ਇਲਾਵਾ ਹੈਲਥ ਕੇਅਰ ਅਤੇ ਸੋਸ਼ਲ ਅਸਿਸਟੈਂਸ 'ਚ 14,000 ਨੌਕਰੀਆਂ ਵਧੀਆਂ ਤੇ ਖੇਤੀਬਾੜੀ 'ਚ 13,000, ਪਰ ਥੋਕ ਅਤੇ ਰਿਟੇਲ ਵਪਾਰ 'ਚ 21,000 ਨੌਕਰੀਆਂ ਘੱਟ ਹੋਣ ਕਾਰਨ ਕੁੱਲ ਅੰਕੜਿਆਂ ਉੱਤੇ ਕੁਝ ਅਸਰ ਪਿਆ। ਸੂਬਿਆਂ ਦੀ ਗੱਲ ਕਰੀਏ ਤੇ ਅਲਬਰਟਾ ਨੇ ਸਭ ਤੋਂ ਵੱਧ 43,000 ਨੌਕਰੀਆਂ ਸ਼ਾਮਲ ਕੀਤੀਆਂ, ਜੋ ਕਿ ਗਰਮੀਆਂ ਦੌਰਾਨ ਆਈ ਘਾਟ ਦੀ ਭਰਪਾਈ ਕਰਦੀਆਂ ਨੇ। ਨਿਊ ਬਰੰਜ਼ਵਿਕ 'ਚ 4700, ਮੈਨੀਟੋਬਾ 'ਚ 3900 ਨੌਕਰੀਆਂ ਵਧੀਆਂ। ਕਿਊਬਿਕ ਤੇ ਓਨਟਾਰੀਓ 'ਚ ਰੁਜ਼ਗਾਰ ਦਰ ਵਿੱਚ ਵੱਡਾ ਫਰਕ ਨਹੀਂ ਆਇਆ। ਔਸਤ ਘੰਟਾਵਾਰ ਤਨਖਾਹ ਪਿਛਲੇ ਸਾਲ ਨਾਲ ਤੁਲਨਾ ਕਰਦੇ ਹੋਏ 3.3% ਵਧੀ ਹੈ, ਜਿਸ ਦਾ ਅਰਥ ਹੈ ਕਿ 1.17 ਡਾਲਰ ਵਾਧਾ ਹੋ ਕੇ ਹੁਣ ਔਸਤ ਤਨਖਾਹ $36.78 ਬਣ ਗਈ ਹੈ। ਡਗਲਸ ਪੋਰਟਰ ਨੇ ਇਹ ਵੀ ਕਿਹਾ ਕਿ ਗਰਮੀਆਂ 'ਚ ਕਮਜ਼ੋਰ ਰੁਜ਼ਗਾਰ ਸਥਿਤੀ ਦੇ ਚੱਲਦੇ ਬੈਂਕ ਆਫ ਕੈਨੇਡਾ ਨੇ ਸਤੰਬਰ 'ਚ ਵਿਆਜ ਦਰਾਂ 'ਚ ਕਟੌਤੀ ਕੀਤੀ ਸੀ, ਪਰ ਹੁਣ ਜਦੋਂ ਰੁਜ਼ਗਾਰ ਦੇ ਅੰਕੜੇ ਮਜ਼ਬੂਤ ਆ ਰਹੇ ਨੇ ਤਾਂ ਇਹ ਸੰਭਾਵਨਾ ਵੱਧ ਗਈ ਹੈ ਕਿ ਬੈਂਕ ਅਕਤੂਬਰ 29 ਨੂੰ ਹੋਣ ਵਾਲੀ ਅਗਲੀ ਮੀਟਿੰਗ 'ਚ ਵਿਆਜ ਨੂੰ ਸਥਿਰ ਰੱਖੇ। ਹੁਣ ਸਾਰਾ ਧਿਆਨ ਅਕਤੂਬਰ 21 ਨੂੰ ਆਉਣ ਵਾਲੀ ਮਹਿੰਗਾਈ ਰਿਪੋਰਟ ਤੇ ਹੋਵੇਗਾ, ਜੋ ਅਗਲੇ ਫੈਸਲੇ ਲਈ ਬੁਨਿਆਦੀ ਅਸਰ ਰੱਖੇਗੀ।
ਕੈਨੇਡਾ ਦਾ immigration ਵਿਭਾਗ ਸਥਾਈ ਨਿਵਾਸ ਦੀਆਂ ਅਰਜ਼ੀਆਂ ਦੀ ਜਾਂਚ ਨੂੰ ਹੋਰ ਸਖਤ ਕਰ ਰਿਹਾ ਹੈ। immigration ਵਿਭਾਗ ਵੱਲੋਂ ਉਹ ਅਰਜ਼ੀਆਂ ਰੱਦ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ 'ਚ ਬਿਨੈਕਾਰ ਨੂੰ ਨੌਕਰੀ ਦੌਰਾਨ ਨਗਦ ਭੁਗਤਾਨ ਕੀਤਾ ਗਿਆ ਸੀ। immigration ਸਲਾਹਕਾਰ ਕੁਬੇਰ ਕਮਲ ਅਨੁਸਾਰ immigration, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਕੰਮ ਦੇ ਤਜਰਬੇ ਲਈ ਤਨਖਾਹ ਦੇ ਸਬੂਤ ਦਿਖਾਉਣ 'ਚ ਅਸਫਲ ਰਹਿਣ ਕਰਕੇ ਪੀਆਰ ਦੀਆਂ ਅਰਜ਼ੀਆਂ ਨੂੰ ਰੱਦ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਖਾਸ ਤੌਰ ਤੇ ਉਹਨਾਂ ਮਾਮਲਿਆਂ 'ਚ ਜਿੱਥੇ ਤਨਖਾਹ ਨਗਦ ਦਿੱਤੀ ਗਈ ਸੀ। ਕਮਲ ਨੇ ਐਕਸ ਪੋਸਟ 'ਚ ਲਿਖਿਆ ਕਿ IRCC ਤਨਖਾਹ ਦਾ ਸਬੂਤ ਦੇਣ 'ਚ ਅਸਫਲ ਰਹਿਣ ਵਾਲੇ ਬਿਨੈਕਾਰਾਂ ਦੀਆਂ ਪੀਆਰ ਅਰਜ਼ੀਆਂ ਨੂੰ ਰੱਦ ਕਰਕੇ ਹੋਰ ਪੇਚ ਕੱਸ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਅਰਜ਼ੀਆਂ ਰੱਦ ਕਰਨ ਦਾ ਕੰਮ ਪ੍ਰੋਸੀਜਰਲ ਫੇਅਰਨੈਸ ਲੈਟਰ ਤੋਂ ਬਿਨਾਂ ਹੋ ਰਿਹਾ ਹੈ, ਜੋ ਕਿ ਆਮ ਤੌਰ ਤੇ IRCC ਦੁਆਰਾ ਅਸਵੀਕਾਰ ਕਰਨ ਤੋਂ ਪਹਿਲਾਂ ਬਿਨੈਕਾਰ ਨੂੰ ਆਪਣੇ ਦਸਤਾਵੇਜ਼ਾਂ ਨੂੰ ਸਪਸ਼ਟ ਕਰਨ ਜਾਂ ਪੂਰਕ ਕਰਨ ਦਾ ਮੌਕਾ ਦੇਣ ਲਈ ਵਰਤਿਆ ਜਾਂਦਾ ਹੈ। ਕਮਲ ਨੇ ਕਿਹਾ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਬਿਨੈਕਾਰ ਜੁਡੀਸ਼ੀਅਲ ਰਿਵਿਊਜ਼ ਲਈ ਕਤਾਰ 'ਚ ਲੱਗਣਗੇ ਤੇ ਸ਼ਾਇਦ ਮਨਜ਼ੂਰ ਹੋ ਜਾਣਗੇ, ਕਿਉਂਕਿ ਕਾਨੂੰਨ ਭੁਗਤਾਨ ਦੇ ਢੰਗ ਤੇ ਜ਼ੋਰ ਨਹੀਂ ਦਿੰਦਾ। ਮੈਂ ਪਿਛਲੇ 2 ਦਿਨਾਂ 'ਚ ਅਜਿਹੇ 3 ਕੇਸ ਦੇਖੇ ਨੇ। immigration ਪੇਸ਼ੇਵਰਾਂ ਦਾ ਕਹਿਣਾ ਹੈ ਕਿ ਇਹ ਨਵੀਂ ਪਹੁੰਚ ਮਹੱਤਵਪੂਰਨ ਕਾਨੂੰਨੀ ਸਵਾਲ ਖੜ੍ਹੇ ਕਰਦੀ ਹੈ। ਕੈਨੇਡੀਅਨ immigration ਕਾਨੂੰਨ ਭੁਗਤਾਨ ਦੇ ਕਿਸੇ ਖਾਸ ਢੰਗ ਦੀ ਸਪਸ਼ਟ ਤੌਰ ਤੇ ਮੰਗ ਨਹੀਂ ਕਰਦਾ, ਜਿਸ ਦਾ ਮਤਲਬ ਹੈ ਕਿ ਬੈਂਕ ਟ੍ਰਾਂਸਫਰ, ਚੈੱਕ ਜਾਂ ਨਗਦ ਰਾਹੀਂ ਭੁਗਤਾਨ ਤਕਨੀਕੀ ਤੌਰ ਤੇ ਭੁਗਤਾਨ ਕੀਤੇ ਗਏ ਰੁਜ਼ਗਾਰ ਦੇ ਪ੍ਰਮਾਣਿਕ ਸਬੂਤ ਵਜੋਂ ਯੋਗ ਹੋਣਾ ਚਾਹੀਦਾ ਹੈ, ਬਸ਼ਰਤੇ ਇਸ ਦੀ ਪੁਸ਼ਟੀ ਕੀਤੀ ਜਾ ਸਕੇ। ਕਮਲ ਨੇ ਅੱਗੇ ਦੱਸਿਆ ਕਿ ਹਾਲ ਹੀ ਦੇ ਕਈ ਕੇਸ ਸੰਕੇਤ ਦਿੰਦੇ ਨੇ ਕਿ ਜਲਦੀ ਹੀ ਜੁਡੀਸ਼ੀਅਲ ਰਿਵਿਊਜ਼ ਇਸ ਸਥਿਤੀ ਨੂੰ ਚੁਣੌਤੀ ਦੇ ਸਕਦੇ ਨੇ। ਸੰਭਾਵਤ ਤੌਰ ਤੇ IRCC ਨੂੰ ਪੀਆਰ ਅਰਜ਼ੀਆਂ ਲਈ ਸਵੀਕਾਰਯੋਗ ਭੁਗਤਾਨ ਸਬੂਤ ਦੇ ਰੂਪਾਂ ਬਾਰੇ ਆਪਣਾ ਰੁਖ ਸਪਸ਼ਟ ਕਰਨ ਜਾਂ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰਨ ਲਈ ਮਜਬੂਰ ਕਰ ਸਕਦੇ ਨੇ। ਕੈਨੇਡਾ ਤੋਂ ਡਿਪੋਰਟ ਹੋਣ ਵਾਲੇ ਪੰਜਾਬੀਆਂ ਦੀ ਲਿਸਟ ਉਸ ਵੇਲੇ ਹੋਰ ਲੰਬੀ ਹੋ ਗਈ ਜਦੋਂ ਪੀਲ ਰੀਜਨਲ ਪੁਲਿਸ ਵੱਲੋਂ ਕਾਬੂ 8 ਨੌਜਵਾਨਾਂ ਦੇ ਪੋਤੜੇ ਫਰੋਲਣ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲੇ ਪੁੱਜ ਗਏ। CBSA ਕੋਲ ਅਪਰਾਧਿਕ ਰਿਕਾਰਡ ਵਾਲੇ 1635 ਵਿਦੇਸ਼ੀ ਨਾਗਰਿਕਾਂ ਦੀ ਸੂਚੀ ਮੌਜੂਦ ਹੈ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਤੇ ਇਹਨਾਂ ਵਿੱਚੋਂ ਕਈ ਦੇਸ਼ ਨਿਕਾਲੇ ਤੋਂ ਬਚਣ ਲਈ ਰੂਪੋਸ਼ ਹੋ ਗਏ ਨੇ। ਬਾਰਡਰ ਅਫਸਰ ਇਹ ਮੌਕਾ ਖੁੰਝਾਉਣਾ ਨਹੀਂ ਚਾਹੁੰਦੇ ਅਤੇ ਜ਼ਮਾਨਤ ਮਿਲਣ ਤੋਂ ਪਹਿਲਾਂ ਹੀ ਇਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਆਰੰਭੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ 4 ਲੱਖ ਡਾਲਰ ਤੋਂ ਵੱਧ ਮੁੱਲ ਦੀ ਚੋਰੀਸ਼ੁਦਾ ਡਾਕ ਸਣੇ ਕਾਬੂ ਕੀਤੇ ਪੰਜਾਬੀਆਂ ਦੀ ਸ਼ਨਾਖਤ ਸੁਮਨਪ੍ਰੀਤ ਸਿੰਘ, ਗੁਰਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਵੀਰ ਸਿੰਘ ਤੇ ਉਪਿੰਦਰਜੀਤ ਸਿੰਘ ਵਜੋਂ ਕੀਤੀ ਗਈ ਹੈ। ਚੋਰੀਸ਼ੁਦਾ ਡਾਕ ਦੇ ਵਿੱਚ 250 ਤੋਂ ਵੱਧ ਚੈੱਕ, 182 ਕ੍ਰੈਡਿਟ ਕਾਰਡ, 20 ਗਿਫਟ ਕਾਰਡ ਅਤੇ ਵੱਖ-ਵੱਖ ਸਰਕਾਰੀ ਦਸਤਾਵੇਜ਼ ਬਰਾਮਦ ਕੀਤੇ ਗਏ। ਡਾਕ ਚੋਰ ਗਿਰੋਹ ਦੇ ਗ੍ਰਿਫਤਾਰ ਮੈਂਬਰਾਂ ਦੀ ਉਮਰ 21 ਸਾਲ ਤੋਂ 29 ਸਾਲ ਦਰਮਿਆਨ ਦੱਸੀ ਜਾ ਰਹੀ ਹੈ ਤੇ ਇਹ ਸਾਰੇ ਮਿਸੀਸਾਗਾ ਜਾਂ ਬਰੈਂਪਟਨ ਨਾਲ ਸੰਬੰਧਿਤ ਨੇ। ਪੁਲਿਸ ਨੇ ਦੱਸਿਆ ਕਿ ਮਾਲਟਨ 'ਚ ਛਾਪਿਆਂ ਦੌਰਾਨ ਚੋਰੀਸ਼ੁਦਾ ਡਾਕ ਬਰਾਮਦ ਕੀਤੀ ਗਈ, ਜੋ ਮਿਸੀਸਾਗਾ ਅਤੇ ਬਰੈਂਪਟਨ ਤੋਂ ਇਲਾਵਾ ਹਾਲਟਨ ਰੀਜਨ 'ਚ ਜਨਤਕ ਥਾਵਾਂ ਤੇ ਲੱਗੇ ਡਾਕ ਬਕਸਿਆਂ 'ਚੋਂ ਕੱਢੀ ਗਈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਡਾਕ ਚੋਰਾਂ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ 21 ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਫਸਰਾਂ 905 453 2121 ਐਕਸਟੈਂਸ਼ਨ 2133 ਤੇ ਸੰਪਰਕ ਕੀਤਾ ਜਾਵੇ। ਉਧਰ CBSA ਵਾਲੇ ਸੰਭਾਵਿਤ ਤੌਰ ਤੇ ਇੱਕ ਚਾਰਟਰਡ ਪਲੇਨ ਭਰ ਕੇ ਇੰਡੀਆ ਭੇਜਣ ਦੀ ਯੋਜਨਾ ਬਣਾ ਰਹੇ ਨੇ। ਅਪਰਾਧਕ ਪਿਛੋਕੜ ਵਾਲੇ ਵਿਦੇਸ਼ੀ ਨਾਗਰਿਕਾਂ ਚੋਂ 70% ਵਿਰੁੱਧ ਗੰਭੀਰ ਦੋਸ਼ ਨੇ, ਜਿਨ੍ਹਾਂ ਤਹਿਤ 6 ਮਹੀਨੇ ਤੋਂ 10 ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਬਾਰਡਰ ਏਜੰਸੀ ਦੇ ਬੁਲਾਰੇ ਲੂ ਕਰਾਈਮਰ ਦਾ ਕਹਿਣਾ ਹੈ ਕਿ ਰਿਮੂਵਲ ਆਰਡਰਸ ਦੇ ਘੇਰੇ 'ਚ ਆਏ ਲੋਕਾਂ ਨੂੰ ਜਲਦ ਤੋਂ ਜਲਦ ਮੁਲਕ 'ਚੋਂ ਕੱਢਣਾ ਏਜੰਸੀ ਦਾ ਫਰਜ਼ ਹੈ, ਤਾਂ ਕਿ ਕੈਨੇਡਾ ਵਾਲਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਰਾਈਮਰ ਨੇ ਦੱਸਿਆ ਕਿ ਡਿਪੋਰਟੇਸ਼ਨ ਸੂਚੀ 'ਚ ਆਏ ਵਿਦੇਸ਼ੀ ਨਾਗਰਿਕ ਵੱਖ-ਵੱਖ ਤਰੀਕੇ ਅਖਤਿਆਰ ਕਰਦਿਆਂ ਬਾਰਡਰ ਅਫਸਰਾਂ ਤੋਂ ਬਚਣ ਦੇ ਯਤਨ ਕਰ ਰਹੇ ਨੇ, ਪਰ ਲੰਬਾ ਸਮਾਂ ਅਜਿਹਾ ਨਹੀਂ ਕਰ ਸਕਦੇ। ਰੈਡਿਟ ਦੇ ਆਸਕ NRI forum ਤੇ ਹੋਈ ਇੱਕ ਭਖਵੀਂ ਚਰਚਾ ਨੇ ਕੈਨੇਡਾ 'ਚ ਰਹਿੰਦੇ ਭਾਰਤੀ ਮੂਲ ਦੇ ਵਾਸੀਆਂ 'ਚ ਇੱਕ ਵਿਆਪਕ ਬਹਿਸ ਛੇੜ ਦਿੱਤੀ ਹੈ। ਲੋਕ ਦੁਚਿੱਤੀ 'ਚ ਹਨ ਕਿ ਉਹ ਕੈਨੇਡਾ ਦੀ ਨਾਗਰਿਕਤਾ ਲੈਣ ਜਾਂ ਆਪਣੇ ਭਾਰਤੀ ਪਾਸਪੋਰਟ ਨੂੰ ਬਰਕਰਾਰ ਰੱਖਣ। ਇਸ ਸੰਬੰਧੀ ਅਸਲ ਪੋਸਟ ਇੱਕ ਭਾਰਤੀ ਜੋੜੇ ਦੁਆਰਾ ਸਾਂਝੀ ਕੀਤੀ ਗਈ ਸੀ, ਜੋ ਵਰਤਮਾਨ 'ਚ ਕੈਨੇਡਾ 'ਚ ਵਸੇ ਹੋਏ ਨੇ ਤੇ ਨਾਗਰਿਕਤਾ ਲਈ ਅਰਜ਼ੀ ਦੇਣ ਦੇ ਯੋਗ ਨੇ। ਜੋੜੇ ਨੇ ਕਿਹਾ ਕਿ ਉਹਨਾਂ ਦੀ ਯੋਜਨਾ ਆਪਣਾ ਪਹਿਲਾ ਬੱਚਾ ਕੈਨੇਡਾ 'ਚ ਪੈਦਾ ਕਰਨ ਦੀ ਹੈ, ਪਰ ਉਹ ਕੁਝ ਸਾਲਾਂ 'ਚ ਭਾਰਤ ਵਾਪਸ ਆ ਸਕਦੇ ਨੇ, ਜਿਸ ਨਾਲ ਦੋਹਰੀ ਪਛਾਣ ਅਤੇ ਵਿਹਾਰਕ ਅਦਲਾ ਬਦਲੀ ਬਾਰੇ ਸਵਾਲ ਖੜ੍ਹੇ ਹੋ ਗਏ ਨੇ। ਉਹਨਾਂ ਨੇ ਤਿੰਨ ਸੰਭਾਵਿਤ ਰਸਤੇ ਦੱਸੇ। ਪਹਿਲਾ, ਦੋਵੇਂ ਜੀਵਨ ਸਾਥੀਆਂ ਦਾ ਕੈਨੇਡਾ ਦੀ ਨਾਗਰਿਕਤਾ ਲੈਣਾ, ਦੂਜਾ, ਦੋਵਾਂ ਦਾ ਭਾਰਤੀ ਨਾਗਰਿਕਤਾ ਬਰਕਰਾਰ ਰੱਖਣਾ ਤੇ ਤੀਜਾ, ਇੱਕ ਜੀਵਨ ਸਾਥੀ ਕੈਨੇਡੀਅਨ ਬਣ ਜਾਵੇ ਜਦਕਿ ਦੂਜਾ ਭਾਰਤੀ ਨਾਗਰਿਕ ਬਣਿਆ ਰਹੇ। ਪੋਸਟ 'ਚ ਲਿਖਿਆ ਗਿਆ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ ਉਹਨਾਂ ਨੂੰ ਕੈਨੇਡੀਅਨ ਅਤੇ ਭਾਰਤੀ ਦੋਵਾਂ ਨਾਗਰਿਕਤਾਵਾਂ ਦੇ ਵਿਕਲਪ ਦੇਣਾ ਚਾਹੁੰਦੇ ਹਾਂ। ਜੋੜੇ ਦੇ ਵਿਚਾਰਾਂ 'ਚ ਟੈਕਸ ਦੇ ਪ੍ਰਭਾਵਾਂ ਅਤੇ ਪੈਨਸ਼ਨ ਤੱਕ ਪਹੁੰਚ ਤੋਂ ਲੈ ਕੇ ਭਾਰਤ 'ਚ ਜਾਇਦਾਦ ਦੇ ਅਧਿਕਾਰਾਂ ਅਤੇ ਸਕੂਲ ਫੀਸਾਂ ਤੱਕ ਸਭ ਕੁਝ ਸ਼ਾਮਲ ਸੀ। ਉਹਨਾਂ ਨੇ ਇਹ ਵੀ ਨੋਟ ਕੀਤਾ ਕਿ ਜਿੱਥੇ ਕੈਨੇਡਾ ਦਾ ਪਾਸਪੋਰਟ 180 ਤੋਂ ਵੱਧ ਦੇਸ਼ਾਂ ਦੀ ਵੀਜ਼ਾ ਮੁਕਤ ਯਾਤਰਾ ਦੀ ਆਗਿਆ ਦਿੰਦਾ ਹੈ, ਉੱਥੇ ਭਾਰਤ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਨਹੀਂ ਦਿੰਦਾ, ਜਿਸ ਨਾਲ ਕੌਮੀਅਤ ਤੇ ਵਿਚਾਰ ਇੱਕ ਚੋਣ ਕਰਨੀ ਹੁੰਦੀ ਹੈ। ਇਸ ਦੇ ਜਵਾਬ 'ਚ ਇੱਕ ਯੂਜ਼ਰ ਨੇ ਲਿਖਿਆ ਕਿ ਮੈਂ ਤੁਹਾਡੇ ਬੱਚੇ ਲਈ ਫੀਸਾਂ ਬਚਾਉਣ ਲਈ ਵੰਡ ਦੀ ਰਣਨੀਤੀ ਨੂੰ ਸਮਝਦਾ ਹਾਂ, ਪਰ ਤੁਹਾਡਾ ਅਜੇ ਬੱਚਾ ਨਹੀਂ ਹੈ। ਕੈਨੇਡੀਅਨ ਪਾਸਪੋਰਟ ਤੇ ਏਸ਼ੀਆ 'ਚ ਯਾਤਰਾ ਕਰਨਾ ਭਾਰਤੀ ਪਾਸਪੋਰਟ ਨਾਲੋਂ ਕਿਤੇ ਜ਼ਿਆਦਾ ਮੁਸ਼ਕਲ ਰਹਿਤ ਹੈ। ਏਅਰਲਾਈਨ ਕਰਮਚਾਰੀ ਤੁਹਾਡੇ ਨਾਲ ਵੱਖਰਾ ਵਿਵਹਾਰ ਕਰਦੇ ਨੇ। ਇਹ ਇੱਕ ਧਿਆਨ ਦੇਣ ਯੋਗ ਬਦਲਾਅ ਹੈ। ਇਸ ਟਿੱਪਣੀਕਾਰ, ਜਿਸ ਨੇ ਆਪਣੀ ਪਛਾਣ ਭਾਰਤੀ ਮੂਲ ਦੇ ਜੀਵਨ ਸਾਥੀ ਵਾਲੇ ਅਮਰੀਕੀ ਨਾਗਰਿਕ ਵਜੋਂ ਕੀਤੀ ਹੈ, ਨੇ ਫਰੈਂਕਫਰਟ 'ਚ ਫਲਾਈਟ 'ਚ ਦੇਰੀ ਦੌਰਾਨ ਯਾਤਰਾ ਦੀਆਂ ਪੇਚੀਦਗੀਆਂ ਬਾਰੇ ਇੱਕ ਕਿੱਸਾ ਸਾਂਝਾ ਕੀਤਾ। ਉਸ ਨੇ ਕਿਹਾ ਕਿ ਇੱਕ ਕੈਨੇਡੀਅਨ ਪਾਸਪੋਰਟ ਭਾਰਤ 'ਚ ਵੀ ਸੂਖਮ ਵਰਗ ਜਾਂ ਜਾਤ ਰੁਕਾਵਟਾਂ ਨੂੰ ਦੂਰ ਕਰਨ 'ਚ ਮਦਦ ਕਰ ਸਕਦਾ ਹੈ। ਉਹਨਾਂ ਨੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਦੇ ਅਧਿਕਾਰਾਂ ਬਾਰੇ ਇੱਕ ਆਮ ਗਲਤ ਧਾਰਨਾ ਨੂੰ ਵੀ ਸਪਸ਼ਟ ਕੀਤਾ। ਉਸ ਨੇ ਕਿਹਾ ਕਿ ਇੱਕ OCI card ਧਾਰਕ ਵਜੋਂ ਤੁਸੀਂ ਜਾਇਦਾਦ ਵਿਰਾਸਤ 'ਚ ਲੈ ਸਕਦੇ ਹੋ ਅਤੇ ਫਲੈਟ ਜਾਂ ਵਪਾਰਕ ਜ਼ਮੀਨ ਖਰੀਦ ਸਕਦੇ ਹੋ, ਪਰ ਖੇਤੀਬਾੜੀ ਜ਼ਮੀਨ ਨਹੀਂ।
ਤੁਸੀਂ ਵੋਟ ਨਹੀਂ ਪਾ ਸਕਦੇ, ਪਰ ਤੁਸੀਂ ਭਾਰਤ 'ਚ ਆਰਾਮ ਨਾਲ ਰਹਿ ਸਕਦੇ ਹੋ। ਹੋਰ ਉਪਭੋਗਤਾਵਾਂ ਨੇ ਕੈਨੇਡਾ ਦੀ ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ ਭਾਰਤ ਵਾਪਸ ਆਉਣ ਜਾਂ ਅੰਤਰਰਾਸ਼ਟਰੀ ਕਦਮਾਂ ਦੀ ਯੋਜਨਾ ਬਣਾਉਣ ਦੇ ਆਪਣੇ ਤਜਰਬੇ ਸਾਂਝੇ ਕੀਤੇ। ਇੱਕ ਟਿੱਪਣੀ ਨੇ ਇਸ ਗੱਲ ਤੇ ਚਾਨਣਾ ਪਾਇਆ ਕਿ ਇੱਕ ਵਾਰ ਬੱਚਿਆਂ ਦੇ ਤਸਵੀਰ 'ਚ ਆਉਣ ਤੋਂ ਬਾਅਦ ਤਰਜੀਹਾਂ ਕਿਵੇਂ ਬਦਲ ਜਾਂਦੀਆਂ ਨੇ। ਇੱਕ ਉਪਭੋਗਤਾ ਨੇ ਲਿਖਿਆ ਕਿ ਇਹ ਇੱਕ ਮਹੱਤਵਪੂਰਨ ਸਵਾਲ ਹੈ ਕਿ ਤੁਸੀਂ ਭਾਰਤ ਵਾਪਸ ਕਿਉਂ ਜਾਣਾ ਚਾਹੁੰਦੇ ਹੋ। ਮੈਂ ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ UAE ਜਾਣ ਦੀ ਯੋਜਨਾ ਬਣਾ ਰਿਹਾ ਸੀ, ਪਰ ਇੱਕ ਵਾਰ ਜਦੋਂ ਮੇਰੀ ਧੀ ਇੱਥੇ ਪੈਦਾ ਹੋਈ ਤਾਂ ਉਸ ਦੇ ਲਈ ਕੁਦਰਤੀ ਵਾਤਾਵਰਣ ਅਤੇ ਹਰ ਚੀਜ਼ ਤੱਕ ਪਹੁੰਚ ਨੇ ਮੈਨੂੰ ਰੁਕਣ ਲਈ ਮਜਬੂਰ ਕਰ ਦਿੱਤਾ। ਕਈ ਰੈਡਿਟਰਾਂ ਨੇ ਸਹਿਮਤੀ ਪ੍ਰਗਟਾਈ ਕਿ ਭਾਵੇਂ ਭਾਰਤੀ ਪਾਸਪੋਰਟ ਭਾਵਨਾਤਮਕ ਮੁੱਲ ਬਰਕਰਾਰ ਰੱਖਦਾ ਏ, ਪਰ ਕੈਨੇਡੀਅਨ ਪਾਸਪੋਰਟ ਆਲਮੀ ਗਤੀਸ਼ੀਲਤਾ ਤੇ ਕੌਂਸਲਰ ਸੁਰੱਖਿਆ 'ਚ ਕਿਤੇ ਵੱਧ ਵਿਵਹਾਰਕ ਫਾਇਦੇ ਪ੍ਰਦਾਨ ਕਰਦਾ ਹੈ। ਹਾਲਾਂਕਿ ਭਾਰਤ 'ਚ ਮਹੱਤਵਪੂਰਨ ਸਮਾਂ ਬਿਤਾਉਣ ਦੀ ਯੋਜਨਾ ਬਣਾਉਣ ਵਾਲਿਆਂ ਨੇ ਜ਼ੋਰ ਦਿੱਤਾ ਕਿ ਜਾਇਦਾਦ ਦੀਆਂ ਪਾਬੰਦੀਆਂ ਅਤੇ OCI ਕਾਗਜ਼ੀ ਕਾਰਵਾਈ ਲਗਾਤਾਰ ਚੁਣੌਤੀਆਂ ਪੈਦਾ ਕਰ ਸਕਦੀਆਂ ਨੇ। ਇਹ ਬਹਿਸ ਵਿਦੇਸ਼ਾਂ 'ਚ ਭਾਰਤੀ ਮੂਲ ਦੇ ਪਰਿਵਾਰਾਂ 'ਚ ਇੱਕ ਵੱਧ ਰਹੇ ਤਣਾਅ ਨੂੰ ਦਰਸਾਉਂਦੀ ਹੈ, ਖਾਸ ਤੌਰ ਤੇ ਉਹ ਜੋ ਲੰਬੇ ਸਮੇਂ ਦੇ ਨਿਵੇਸ਼ਾਂ, ਕਰੀਅਰ ਦੇ ਵਿਕਲਪਾਂ ਤੇ ਬੱਚਿਆਂ ਦੀ ਨਾਗਰਿਕਤਾ ਨੂੰ ਸੰਤੁਲਿਤ ਕਰ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕਾਰਨੀ ਵੱਲੋਂ ਆਟੋਮੈਟਿਕ ਟੈਕਸ ਫ਼ਾਇਲਿੰਗ ਸਿਸਟਮ ਸ਼ੁਰੂ ਕਰਨ ਦਾ ਐਲਾਨ, ਸਕੂਲ ਫ਼ੂਡ ਪ੍ਰੋਗਰਾਮ ਨੂੰ ਵੀ ਸਥਾਈ ਬਣਾਏਗੀ ਕੈਨੇਡਾ ਦੀ ਫੈਡਰਲ ਸਰਕਾਰ। ਭਲਕ ਤੋਂ ਸ਼ੁਰੂ ਹੋਵੇਗਾ ਅਨੀਤਾ ਆਨੰਦ ਦਾ ਤਿੰਨ ਦੇਸ਼ਾਂ ਦਾ ਦੌਰਾ, ਭਾਰਤ ਤੋਂ ਬਾਅਦ ਸਿੰਗਾਪੁਰ ਤੇ ਚੀਨ ਜਾਣਗੇ ਅਨੀਤਾ ਆਨੰਦ। ਸਤੰਬਰ 'ਚ ਕੈਨੇਡੀਅਨ ਅਰਥਚਾਰੇ 'ਚ ਸ਼ਾਮਲ ਹੋਈਆਂ 60,000 ਨੌਕਰੀਆਂ, ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਨੇ ਅਰਥਸ਼ਾਸਤਰੀਆਂ ਨੂੰ ਕੀਤਾ ਖੁਸ਼। ਤਨਖਾਹ ਦੇ ਸਬੂਤ ਤੋਂ ਬਿਨਾਂ PR ਅਰਜ਼ੀਆਂ ਰੱਦ ਕਰ ਰਿਹਾ ਏ ਕੈਨੇਡਾ, ਹੁਣ ਨਗਦ ਤਨਖਾਹ ਵਾਲੇ ਨਹੀਂ ਬਣ ਸਕਣਗੇ ਕੈਨੇਡਾ ਦੇ ਸਥਾਈ ਨਿਵਾਸੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.